ਹਾਂਜੀ, ਮੈਂ
ਠੀਕ ਠੀਕ, ਓਕੇ।
ਸਟਾਫ ਵਾਲੇ ਆ, ਉਹ ਵੀ ਕੈਮਰੇ।
ਪੌਣੇ ਕੁ ਛੇ ਵਜੇ ਦੀ ਘਟਨਾ ਜੀ। ਮੈਂ ਅੰਦਰ ਬੈਠਾ ਸੀ ਦਫ਼ਤਰ 'ਚ ਜੀ, ਦੋ ਬੰਦੇ ਆਏ, ਉਹਨਾਂ ਨੇ ਮੋਟਰਸਾਈਕਲ ਰੋਕ ਲਿਆ, ਮੂੰਹ ਬੰਨੇ ਸੀਗੇ ਜੀ, ਤੇ ਪਹਿਲਾਂ ਟੈਂਕੀ ਵੱਲ ਨੂੰ ਗਏ ਪਾਣੀ ਪੀਣ ਨੂੰ, ਫਿਰ ਸ਼ੀਸ਼ੇ ਥਾਣੀ ਝਾਕ ਕੇ ਤੇ ਅੰਦਰ ਨੂੰ ਕੇਰਾਂ ਹੀ ਆ ਗਏ ਤੇ ਮੇਰੇ ਤੇ ਹਮਲਾ ਕਰਤਾ ਜੀ। ਮੈਂ ਭਿੜਿਆ ਵੀ ਨਾਲ, ਪਰ ਜੀ ਉਹ ਦੋ ਜਾਣੇ ਸੀਗੇ ਤੇ ਉਹਨੇ ਮੇਰੇ ਇੱਕ ਇੱਥੇ ਕੁਹਾੜੀ ਮਾਰੀ, ਮੂੰਹ ਤੇ ਮਾਰੀ ਗਿਆ। ਫਿਰ ਜੀ ਮੈਂ ਉਹਨਾਂ ਨੂੰ ਚਕਮਾ ਦੇਣ ਵਾਸਤੇ ਗੇਟ ਵੱਲ ਨੂੰ ਆਇਆ ਵੀ ਚਾਬੀ ਉੱਥੇ ਪਈ ਹੈ ਗੱਲੇ ਦੀ, ਉਹ ਡੱਬ- ਸੈਂਪਲ ਵਾਲੇ ਡੱਬਿਆਂ ਨੂੰ ਪਾਸੇ ਕੀਤਾ ਤੇ ਉਹ ਬੰਦਾ ਜਿਹੜਾ ਮੈਂ ਸੋਚਿਆ ਵੀ ਬਾਹਰ ਭੱਜ ਜਾਊਗਾ, ਉਹ ਹੀ ਆ ਕੇ ਬਾਹਰ ਮੂਹਰੇ ਖੜ ਗਿਆ ਜੀ ਤੇ ਫਿਰ ਭੱਜਣ ਨਹੀਂ ਦਿੱਤਾ ਜੀ। ਫਿਰ ਮੈਨੂੰ ਚਾਬੀ ਦੱਸਣੀ ਪਈ ਤੇ ਉਹ ਲੈ ਗਏ, ਸਾਰਾ ਕੈਸ਼ ਹੀ ਲੈ ਗਏ ਜੀ। ਜਿਹੜਾ ਕੱਲ੍ਹ ਪਰਸੋਂ ਰਾਤ ਦਾ ਪਿਆ ਸੀ ਉਹ ਵੀ ਲੈ ਗਏ ਤੇ ਜੀ ਜਿਹੜਾ ਦਿਨ ਦਾ ਸਾਰਾ ਪਿਆ ਸੀ ਉਹ ਵੀ ਲੈ ਗਏ।
ਠੀਕ ਆ।
ਹਾਂਜੀ।
ਕਿੰਨੇ ਲੋਕ ਸੀ ਉਹ?
ਉਹ ਦੋ ਜਣੇ ਜੀ।
ਦੋ ਜਣੇ ਸੀ।
ਹਾਂਜੀ।
ਤੇ ਅਹ, ਕਿੰਨਾ ਕੁ ਕੈਸ਼ ਸੀਗਾ ਜਿਹੜਾ ਲੈ ਗਏ?
ਕੈਸ਼ ਜੀ ਪਚਾਸੀ ਨੱਬੇ ਹਜ਼ਾਰ ਸੀਗਾ ਜੀ।
ਸਾਰਾ ਲੈ ਗਏ?
ਹਾਂਜੀ, ਸਾਰਾ ਲੈ ਗਏ। ਮੇਰਾ ਨਾਂ ਜੀ ਮਨਦੀਪ।
ਕਿੱਥੇ ਡਿਊਟੀ ਕਰਦੇ ਤੁਸੀਂ?
ਮੈਂ ਜੀ ਭਾਰਤ ਪੈਟਰੋਲੀਅਮ ਵਾਲੇ ਪੰਪ ਤੇ ਜੀ, ਜਿਹੜਾ ਨੂੰ- ਉੱਥੇ ਧਰਮਕੋਟ ਵਾਲੇ ਰਾਹ ਤੇ ਹੈ ਜੀ।
ਕੱਲ੍ਹ ਸਾਢੇ ਪੰਜ ਵਜੇ ਸ਼ਾਮ ਨੂੰ ਤਕਰੀਬਨ ਪੰਜ ਪੰਜਾਹ ਤੇ ਹੋਈ ਹੈ ਜੀ ਸਹੀ ਵਾਰਦਾਤ। ਪੰਜ ਪੰਜਾਹ ਤੇ ਮੁੰਡਾ ਉਸ ਵੇਲੇ ਦਸ ਕੁ ਮਿੰਟ ਲਈ ਇਕੱਲਾ ਰਹਿ ਗਿਆ। ਪਹਿਲਾਂ ਵਾਲਾ ਮੁੰਡਾ ਦੀ ਸ਼ਿਫਟ ਚੇਂਜ ਹੁੰਦੀ ਸਾਡੀ ਉਸ ਵੇਲੇ, ਉਹ ਚਲਿਆ ਗਿਆ ਘਰ ਨੂੰ ਤੇ ਦੂਜੇ ਦੋ ਬੰਦੇ ਆਉਣੇ ਸੀ ਉਸ ਵੇਲੇ ਜੀ। ਉਹ ਕੋਈ ਪੰਜ ਦਸ ਮਿੰਟ ਲੇਟ ਹੋ ਗਏ ਆਉਣ 'ਚ ਤੇ ਮੁੰਡਾ ਇਕੱਲਾ ਸੀ। ਉਸ ਟਾਈਮ ਬੰਦੇ ਦੋ ਆਏ ਆ ਜੀ, ਉਹਨਾਂ ਕੋਲ ਹਥਿਆਰ ਸੀਗੇ, ਇੱਕ ਇੱਕ ਕੁਹਾੜੀ ਫੜੀ ਹੋਈ ਸੀ ਤੇ ਇੱਕ ਕੋਲੇ ਸ਼ਾਇਦ ਕੁਝ ਨਹੀਂ ਸੀਗਾ। ਹਾਂ ਜੀ, ਮਾੜੇ ਹਾਲਾਤ ਆ ਜੀ, ਬਹੁਤ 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 ਮਾੜੇ ਹਾਲਾਤ ਆ ਜੀ।
ਵਾਰਦਾਤ ਨੂੰ ਅੰਜਾਮ ਦੇਣਾ, ਬੇਖੌਫ ਹੋ ਕੇ ਜਿਹੜੇ ਲੋਕ ਕਰਦੇ।
ਬੰਦਿਆਂ ਦੇ ਹੌਸਲੇ ਬਹੁਤ ਵਧੇ ਹੋਏ ਆ, ਉਹਨਾਂ ਨੂੰ ਤਾਂ ਕੋਈ ਪਰਵਾਹ ਹੀ ਨਹੀਂ ਹੈਗੀ। ਐਂ ਲੱਗਦਾ ਵੀ ਜਿਵੇਂ ਉਹਨਾਂ ਦਾ ਜੰਗਲ ਰਾਜ ਆ ਉੱਥੇ, ਕਿਵੇਂ ਚੱਲੀ ਜਾਂਦਾ ਕੰਮ, ਕੋਈ ਸਮਝੋ ਬਾਹਰ ਹੋਈ ਵੀ ਇਹ ਗੱਲ ਜੀ।
ਲੱਗਦਾ ਕਿ ਬੰਦੇ ਜਿਹੜੇ ਟ੍ਰੇਸ ਕਰ ਕਰ ਕੀਤੇ ਜਾਣਗੇ ਜਾਂ ਹੋ ਜਾਣਗੇ?
ਵੀ ਹੁਣ ਇੱਕ ਵਾਰੀ ਤਾਂ ਪ੍ਰਸ਼ਾਸਨ ਨੇ ਸਾਨੂੰ, ਪੁਲਿਸ ਵਾਲਿਆਂ ਨੇ, ਮੁਲਾਜ਼ਮਾਂ ਨੇ ਤੇ ਭਰੋਸਾ ਦਿੱਤਾ, ਉਹ ਕਹਿੰਦੇ ਵੀ ਅਸੀਂ ਤਾਂ ਸ਼ਿੱਦਤ ਨਾਲ ਕੰਮ ਕਰ ਰਹੇ ਹਾਂ, ਪਰ ਸਾਨੂੰ ਉਮੀਦ ਇਸ ਕਰਕੇ ਘਟ ਜਾਂਦੀ ਹੈ ਵੀ ਅਸੀਂ ਪਹਿਲਾਂ ਵਾਲੇ ਬੰਦੇ ਖੁਦ ਫੜ ਕੇ ਫੜਾਤੇ ਸੀਗੇ, ਤਾਂ ਵੀ ਕੋਈ ਕਾਰਵਾਈ ਨਹੀਂ ਹੋਈ ਜੀ। ਇਸ ਕਰਕੇ ਅਸੀਂ ਨਿਰਾਸ਼ ਹਾਂ।
ਕਿੰਨਾ ਕੈਸ਼ ਤੁਸੀਂ ਦੱਸ ਰਹੇ ਸੀ?
ਤਕਰੀਬਨ ਪਚਾਨਵੇਂ ਹਜ਼ਾਰ ਰੁਪਇਆ ਸੀਗਾ ਜੀ ਮੁੰਡੇ ਕੋਲੇ।
ਜਿਹੜੇ ਉਹ ਲੈ ਗਏ ਨਾਲ?
ਹਾਂਜੀ।
ਠੀਕ।